ਕਹੋਗੇ ਇਸ ਬਾਰੇ ਔਰ ਕੀ ਅਗਲਾ ਪਲਾਨ ਕੀ ਹੈਗਾ ਜ਼ਿਲ੍ਹੇ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ ਕਰਦਾ ਕਿ ਸ਼ਹੀਦਾਂ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਜਿਹਦੇ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਔਰ ਇਸ ਹਲਕੇ ਤੋਂ ਮੇਰੇ ਛੋਟੇ ਵੀਰ ਸਰਦਾਰ ਕੰਵਰਜੀਤ ਸਿੰਘ ਜੀ ਰੋਜੀ ਬਰਕੰਦੀ, ਗਿੱਦੜਬਾਹੇ ਹਲਕੇ ਦੇ ਇੰਚਾਰਜ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ, ਲੰਬੀ ਹਲਕੇ ਤੋਂ ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਸਰਦਾਰ ਤਜਿੰਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ ਔਰ ਕਿੰਨਾ ਮਲੋਟ ਹਲਕੇ ਤੋਂ ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ ਸਰਦਾਰ ਹਰਪ੍ਰੀਤ ਸਿੰਘ ਜੀ ਸਾਬਕਾ ਐਮ ਐਲ ਏ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਮੈਂ ਕੋਟ-ਕੋਟ ਕਰਕੇ ਧੰਨਵਾਦ ਕਰਦਾ ਕਿ ਮੇਰੇ ਜਿਹੇ ਨਿਮਾਣੇ ਬੰਦੇ ਨੂੰ, ਇੱਕ ਥੱਲੋਂ ਚੱਲੇ ਹੋਏ ਵਰਕਰ ਨੂੰ ਉਹਨਾਂ ਨੇ ਅੱਜ ਆਪਣੇ ਇਸ ਜ਼ਿਲ੍ਹੇ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਜੋ ਸ਼ਹਿਰੀ ਪ੍ਰਧਾਨ ਦਾ ਅਹੁਦਾ ਜ਼ਿਲ੍ਹੇ ਦਾ ਉਹ ਦੇ ਕੇ ਨਿਵਾਜਿਆ। ਉਸ ਲਈ ਮੈਂ ਪਰਮਾਤਮਾ ਦਾ ਉੱਥੇ ਸ਼ੁਕਰਾਨਾ ਕਰਦਾ, ਉੱਥੇ ਸਮੁੱਚੀ ਪਾਰਟੀ, ਸਮੁੱਚੀ ਲੀਡਰਸ਼ਿਪ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅਗਲਾ ਪਲਾਨ ਕੀ ਹੈਗਾ, ਕਿਸ ਤਰ੍ਹਾਂ ਦਾ ਜਿਹੜਾ ਹੈਗਾ, ਕਿਉਂਕਿ ਸ਼ਹਿਰੀ ਵਿੰਗ ਦੀ ਉਹ ਮਿਲੀ ਹੈ, ਤਾਂ ਕਿਸ ਤਰ੍ਹਾਂ ਜਿਹੜੀ ਹੈਗੀ ਅੱਗੇ ਪਲਾਨ?
ਅਗਲਾ ਛੇਤੀ ਅਸੀਂ ਇੱਕ ਦੋ ਦਿਨਾਂ ਤੋਂ ਹੀ ਮੀਟਿੰਗਾਂ ਸਟਾਰਟ ਕਰਨ ਜਾ ਰਹੇ ਹਾਂ, ਕਿਉਂਕਿ ਤੁਸੀਂ ਸਾਰੇ ਮੈਨੂੰ ਜਾਣਦੇ ਹੀ ਹੋ, ਤੁਹਾਡੇ ਸਾਰਿਆਂ ਨਾਲ ਵੀ ਮੇਰਾ ਬੜਾ ਵਧੀਆ ਘਰੇਲੂ ਰਿਸ਼ਤਾ ਸਾਰਿਆਂ ਨਾਲ, ਕਿ ਛੋਟੇ ਤੋਂ ਲੈਵਲ ਤੋਂ ਲੈ ਕੇ ਹੀ ਮੈਂ ਮੇਰੇ ਬਹੁਤ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਬਰਕੰਦੀ ਸਾਹਿਬ ਦੀ ਮੈਂ ਉਂਗਲ ਫੜ ਕੇ ਜਦੋਂ ਸਿਆਸਤ 'ਚ ਆਇਆ ਸੀਗਾ, ਪਹਿਲੀ ਵਾਰ ਸਰਪੰਚ ਬਣਿਆ ਸੀਗਾ, ਉਹਨਾਂ ਨੇ ਮੈਨੂੰ ਮੇਰਾ ਕੰਮ ਦੇਖ ਕੇ ਉਦੋਂ ਬੱਚਿਆਂ ਨੂੰ ਪਿਆਰ ਕਰਦੇ ਹੋਏ ਸਰਕਲ ਪ੍ਰਧਾਨ ਬਣਾਇਆ ਸੀ। ਔਰ ਬੜਾ ਲੰਬਾ ਟਾਈਮ ਮੈਂ ਜਿੱਥੇ ਇੱਥੇ ਸ਼੍ਰੀ ਮੁਕਤਸਰ ਸਾਹਿਬ ਸਰਕਲ ਦੀ ਸੇਵਾ ਕੀਤੀ ਔਰ ਉਦੋਂ ਵੀ ਦਿਨ ਪੋ ਰਾਤ ਇੱਕ ਕਰਕੇ ਫਿਰ ਮੈਨੂੰ ਰੋਜੀ ਜੀ ਨੇ ਸ਼੍ਰੀ ਆਪਣੇ ਬਰੂ ਵਾਲੀ ਜੋ ਸਾਡੀ ਮੰਡੀ ਹੈ, ਪੂਰੇ ਛੱਬੀ ਪਿੰਡ ਆਉਂਦੇ, ਉਹਨਾਂ ਦਾ ਇੰਚਾਰਜ ਲਾਇਆ। ਔਰ ਉੱਥੇ ਵੀ ਪਰਮਾਤਮਾ ਦੀ ਕਿਰਪਾ ਨਾਲ ਅੱਜ ਤੁਸੀਂ ਸਾਰੇ ਪਤਾ ਹੀ ਹੈ ਤੁਹਾਨੂੰ ਕਿ ਮੇਰਾ ਉੱਥੇ ਪਰਿਵਾਰ ਵਰਗਾ ਰਿਸ਼ਤਾ। ਔਰ ਇਹ ਪਹਿਲੀ ਵਾਰੀ ਹੋਇਆ ਸੀਗਾ ਕਿ ਬਰੂ ਵਾਲੀ ਜੈਲ ਦੇ ਵਿੱਚੋਂ ਜਦੋਂ ਰੋਜੀ ਜੀ ਲਾਸਟ ਵਾਰ ਐਮ ਐਲ ਏ ਬਣੇ ਸੀਗੇ, ਅਸੀਂ ਤਕਰੀਬਨ ਤਿੰਨ ਹਜ਼ਾਰ ਵੋਟ ਨਾਲ ਉੱਥੋਂ, ਜਿੱਥੇ ਉਸ ਟਾਈਮ ਸਰਦਾਰ ਹਰਚਰਨ ਸਿੰਘ ਜੀ ਬਰਾੜ ਸਾਹਿਬ ਦਾ ਬਹੁਤ ਵੱਡਾ ਬੋਲਬਾਲਾ ਸੀ, ਸਾਡੇ ਸਨਮਾਨਯੋਗ ਸਵਰਗੀ ਸਰਦਾਰ ਸੁਦਰਸ਼ਨ ਸਿੰਘ ਬਰਾੜ ਸਾਹਿਬ ਦਾ ਬਹੁਤ ਵੱਡਾ ਬੋਲਬਾਲਾ ਸੀ, ਉਹਨਾਂ ਨੇ ਇਲੈਕਸ਼ਨ ਲੜੇ ਸੀ। ਪਰ ਮੈਂ ਉਦੋਂ ਵੀ ਭਰਾਵਾਂ ਨਾਲ ਆਪਦੇ ਬੈਠਿਆ, ਮੇਰੇ ਸਾਰੇ ਭਰਾ ਉੱਥੋਂ, ਇਹਨਾਂ ਨਾਲ ਰਲ ਕੇ ਉੱਥੋਂ ਤਿੰਨ ਹਜ਼ਾਰ ਵੋਟ 'ਤੇ ਰੋਜੀ ਜੀ ਨੂੰ ਜਿਤਾ ਕੇ ਲਿਆਇਆ ਸੀ, ਜੋ ਪਹਿਲੀ ਵਾਰੀ ਹੋਇਆ ਸੀ। ਕਿਉਂਕਿ ਮੇਰਾ ਇੱਕ ਕੰਮ ਕਰਨ ਦਾ ਤਰੀਕਾ, ਮੈਂ ਹਰੇਕ ਦੇ ਨਾਲ ਆਪਦੇ ਪਰਿਵਾਰ ਵਾਂਗੂ ਆਪਦੇ ਭਰਾਵਾਂ ਨੂੰ ਨਾਲ ਲੈ ਕੇ ਚੱਲਦਾ। ਔਰ ਹੁਣ ਵੀ ਅਸੀਂ ਦੋ ਚਾਰ ਦਿਨਾਂ ਤੀਕਰ ਸ੍ਰੀ ਮੁਕਤਸਰ ਸਾਹਿਬ ਤੋਂ ਪਹਿਲਾਂ ਸਟਾਰਟ ਕਰਾਂਗੇ, ਫਿਰ ਗਿੱਦੜਬਾਹਾ, ਫਿਰ ਮਲੋਟ, ਫਿਰ ਕਿੱਲਿਆਂ ਵਾਲੀ, ਇਹਨਾਂ ਸਾਰਿਆਂ 'ਤੇ ਹੁੰਦੇ ਹੋਏ ਵੀ ਇੱਕ ਇੱਕ ਘਰ ਤੱਕ ਪਹੁੰਚ ਕੀਤੀ ਜਾਊ, ਵਾਰਡ ਵਾਈਜ਼ ਮੀਟਿੰਗਾਂ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਮੈਂ ਛੇਤੀ ਹੀ ਜੋ ਪ੍ਰਧਾਨ ਜੀ ਦੇ ਹੁਕਮਾਂ ਅਨੁਸਾਰ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੀ ਜਥੇਬੰਦੀ ਤੋਂ ਸਟਾਰਟ ਕਰਾਂਗੇ। ਇੱਥੇ ਵੀ ਮੈਂ ਇਹ ਸੋਚਿਆ ਸਾਰੀ ਲੀਡਰਸ਼ਿਪ ਨਾਲ ਰਾਏ ਕਰਕੇ, ਰੋਜੀ ਜੀ ਨਾਲ ਰਾਏ ਕਰਕੇ ਵੀ ਮੁਕਤਸਰ ਨੂੰ ਤਿੰਨ ਹਲਕਿਆਂ 'ਚ, ਤਿੰਨ ਭਾਗਾਂ 'ਚ ਵੰਡ ਕੇ ਇਹਨਾਂ ਦੇ ਪ੍ਰਧਾਨ ਵੀ ਲਾਏ ਜਾਣਗੇ ਔਰ ਹਲਕਾ ਵਾਈਜ਼ ਵੀ ਪ੍ਰਧਾਨ ਲਾਏ ਜਾਣਗੇ, ਤਾਂ ਕਿ ਜੋ ਆਉਣ ਵਾਲਾ ਇਲੈਕਸ਼ਨ ਆ ਸਾਡੇ ਸਿਰ 'ਤੇ, ਜੋ ਐਮ ਪੀ ਦਾ ਜੋ ਵੀ ਕੈਂਡੀਡੇਟ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਦੇਣਗੇ, ਉਹਦੀ ਅਸੀਂ ਇੱਥੋਂ ਸਾਡੀ ਪੂਰੀ ਕੋਸ਼ਿਸ਼ ਹੋਊਗੀ ਮੁਕਤਸਰ 'ਚੋਂ ਵੀ ਜਿਤਾ ਕੇ ਭੇਜੀਏ ਔਰ ਹੋਰ ਜੋ ਫਰੀਦਕੋਟ 'ਚ ਸਾਡਾ ਗਿੱਦੜਬਾਹਾ ਹਲਕਾ ਪਊਗਾ ਜਾਂ ਮਲੋਟ 'ਚ ਹੀ ਸਾਡਾ ਫਿਰੋਜ਼ਪੁਰ 'ਚ ਪਊਗਾ, ਇਹ ਸਾਰੇ ਹਲਕਿਆਂ ਦੇ ਵਿੱਚੋਂ ਵੱਧ ਚੜ੍ਹ ਮਿਹਨਤ ਕਰਕੇ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵੱਡੀ ਜਿੱਤ ਪ੍ਰਾਪਤ ਕਰਾਂਗੇ।
ਸਰ, ਸਰਕਾਰ ਦੇ ਰਿਕਾਰਡ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਅਕਾਲੀ ਦਲ ਦੀ ਬੇਸ ਕਿਹੋ ਜਿਹੀ ਰਹੂਗੀ ਲੋਕ ਸਭਾ ਚੋਣਾਂ ਵਾਸਤੇ, ਸਪੈਸ਼ਲੀ ਸਾਡਾ ਫਿਰੋਜ਼ਪੁਰ ਹਲਕਾ ਜੀ?
ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਨਹੀਂ ਜੀ, ਸਰਕਾਰ ਦਾ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਜੀ ਕੀ ਹੈ, ਅੱਜ ਗੱਲ ਹੀ ਕੀਤੀ ਜਾ ਰਹੀ ਹੈ ਕੱਲ੍ਹ ਵੱਡੇ ਵੱਡੇ ਪੋਸਟਰ। ਚਲੋ ਮੈਂ ਤਾਂ ਇਸ ਕਰਕੇ ਵੀ ਵਧੀਆ ਹੋ ਗਿਆ ਕੋਡ ਆਫ ਕੰਡਕਟ ਲੱਗ ਗਿਆ ਕਿ ਪੋਸਟਰਾਂ ਤੋਂ ਤਾਂ ਪੰਜਾਬ ਨੂੰ ਨਿਜਾਤ ਮਿਲ ਗਈ, ਨਹੀਂ ਤਾਂ ਹਰੇਕ ਥਾਂ 'ਤੇ ਵੱਡੇ ਵੱਡੇ ਫਲੈਕਸ ਤੁਸੀਂ ਤਕਰੀਬਨ ਇੱਥੋਂ ਤੱਕ ਆ ਗਏ ਜਿੱਥੇ ਭਗਵੰਤ ਮਾਨ ਜੀ ਸਾਡੇ ਸਤਿਕਾਰਯੋਗ ਆ, ਇਹ ਗੱਲਾਂ ਕਰਦੇ ਹੁੰਦੇ ਸੀ ਜੀ ਇਹ ਤਾਂ ਫੋਟੋ ਲਾਉਂਦੇ ਆ ਜੀ, ਐਂਬੂਲੈਂਸ 'ਤੇ ਫੋਟੋ ਲੱਗੀ। ਅੱਜ ਇਹ ਹਾਲਾਤ ਹੋਏ ਪਏ ਕਿ ਪੰਜ ਕਿੱਲੋ ਜੇ ਕਣਕ ਵੀ ਸਰਕਾਰ ਕਿਸੇ ਨੂੰ ਦਿੰਦੀ ਆ ਤਾਂ ਉੱਪਰ ਵੱਡੀ ਫੋਟੋ ਸ਼੍ਰੀ ਭਗਵੰਤ ਮਾਨ ਜੀ ਦੀ ਅਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਉਹਦੇ 'ਤੇ ਫੋਟੋ ਲੱਗੀ ਹੁੰਦੀ ਹੈ। ਮਤਲਬ ਐਡੀ ਨਿੱਕੀ ਚੀਜ਼ 'ਤੇ ਹੀ ਅਸੀਂ ਫੋਟੋਆਂ ਲਾ ਕੇ ਇਕੱਲੀ ਫੋਟੋ ਦੀ ਸਿਆਸਤ ਕੀਤੀ ਜਾ ਰਹੀ ਹੈ, ਹੋਰ ਕੁਛ ਨਹੀਂ ਗਾ। ਔਰ ਲੋਕ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਅੱਜ ਕੀ ਹਾਲਾਤ ਨੇ ਪੰਜਾਬ ਦੇ, ਕਿੰਨਾ ਗੈਂਗਸਟਰ ਵੱਧ ਚੁੱਕਾ, ਮਤਲਬ ਬਹੁਤ ਬੁਰਾ ਹਾਲ ਆ। ਔਰ ਸਾਡੀ ਪਾਰਟੀ ਹਮੇਸ਼ਾ ਲੋਕਾਂ ਦੇ ਨਾਲ ਖੜ੍ਹਨ ਵਾਲੀ ਸ਼੍ਰੋਮਣੀ ਅਕਾਲੀ ਦਲ ਦੇ ਹਮੇਸ਼ਾ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਵੱਧ ਚੜ੍ਹ ਕੇ, ਕਿਉਂਕਿ ਸਾਡੇ ਜਿਹੜੇ ਕਿਸਾਨ ਆ ਸਾਡੀ ਆਪ ਦੀ ਪਾਰਟੀ ਦਾ ਹਿੱਸਾ, ਸਾਡੇ ਆਪ ਦੇ ਪਰਿਵਾਰ ਨੇ ਉਹ, ਪਰ ਉਹਨਾਂ ਦੇ ਨਾਲ ਉਹ ਵੀ ਜਿਵੇਂ ਕਹਿਣਗੇ ਅਸੀਂ ਵੱਧ ਚੜ੍ਹ ਕੇ ਇੱਥੋਂ ਵੱਡੀ ਇੱਕ ਜਿੱਤ ਫਿਰੋਜ਼ਪੁਰ ਹਲਕੇ ਚੋਂ ਨਹੀਂ ਪੰਜਾਬ ਚੋਂ ਹੀ ਬੜੀ ਵੱਡੀ ਜਿੱਤ ਹਾਸਲ ਕਰਾਂਗੇ।
ਬੀਜੇਪੀ ਤੋਂ ਅਲੱਗ ਹੋ ਕੇ ਪਹਿਲੀ ਵਾਰ ਜਿਹੜਾ ਅਕਾਲੀ ਦਲ ਅ, ਲੋਕ ਸਭਾ ਦੇ ਇਲੈਕਸ਼ਨ ਲੜਨ ਜਾ ਰਿਹਾ ਹੈ, ਸ਼ਹਿਰੀ ਖੇਤਰ ਦੇ ਵਿੱਚ ਖਾਸ ਤੌਰ ਤੇ ਚੁਣੌਤੀਆਂ ਬੜੀਆਂ ਤੁਹਾਨੂੰ ਸਾਹਮਣੇ ਆਉਣਗੀਆਂ ਤੇ ਉਹਨਾਂ ਨੂੰ ਚੁਣੌਤੀਆਂ ਨੂੰ ਸਾਹਮਣਾ ਕਰਨ ਲਈ ਕੀ ਕੀ ਤੁਹਾਡੀ ਪਲੈਨਿੰਗ ਚੱਲ ਰਹੀ ਹੈ?
ਦੇਖੋ ਜੀ, ਸ਼ਹਿਰੀ ਖੇਤਰ ਦੇ ਵਿੱਚ ਸਾਡੇ ਜਿਹੜੇ ਹਿੰਦੂ ਵੀਰ ਬੈਠੇ ਨੇ ਜਾਂ ਸਾਡੇ ਜੋ ਆਪ ਦੀਆਂ ਬੈਠੇ ਸਾਰੇ ਆਪ ਭਾਈਚਾਰੇ ਬੈਠੇ ਸਾਡੇ, ਸਾਨੂੰ ਉਮੀਦ ਆ ਕਿ ਸ਼ਹਿਰਾਂ ਦੇ ਵਿੱਚ ਵੀ ਸਾਨੂੰ ਇਸ ਵੱਡੀ ਵੱਡੀ ਸਫਲਤਾ ਮਿਲੂਗੀ। ਬਾਕੀ ਸਾਨੂੰ ਵੀ ਪ੍ਰਧਾਨ ਜੀ ਨੇ ਲਾਇਆ, ਅਸੀਂ ਵੀ ਮਿਹਨਤ ਕਰਕੇ ਉਹਨਾਂ ਨੂੰ ਦਿਖਾਉਣੀ ਹੈ ਸਾਰਿਆਂ ਨੇ ਵੀ ਸ਼ਹਿਰੀ ਖੇਤਰ 'ਚ ਵੀ ਕਿਤੇ ਨਾ ਕਿਤੇ ਸਾਨੂੰ ਬਹੁਤ ਵੱਡੀ ਜਿੱਤ ਹੈ। ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ 'ਤੇ ਸਾਰੇ ਆਏ ਹੋ, ਕਿਉਂਕਿ ਮੇਰਾ ਤਕਰੀਬਨ ਤੁਹਾਡੇ ਸਾਰਿਆਂ ਨਾਲ ਕੋਈ ਪ੍ਰੈਸ ਵਾਲਾ ਤਾਂ ਰਿਸ਼ਤਾ ਹੈ ਹੀ ਨਹੀਂ, ਕੋਈ ਮੇਰੇ ਚਾਚੇ ਤਾਏ ਥਾਂ ਲੱਗਦੇ ਹੋ, ਤੁਸੀਂ ਭਰਾ ਲੱਗਦੇ ਹੋ ਸਾਰੇ। ਸਾਰਿਆਂ ਦਾ ਖਾਸ ਕਰਕੇ ਧੰਨਵਾਦ ਕਰਦਾ ਕਿਉਂਕਿ ਤੁਸੀਂ ਸਾਰੇ ਰਜੇਵਾਂ ਚੋਂ ਆਪਦੇ ਚੋਂ ਟਾਈਮ ਕੱਢ ਕੇ ਆਏ ਹੋ। ਮੈਂ ਇੱਕ ਇੱਕ ਬੰਦੇ ਜੋ ਤੁਸੀਂ ਜਿੰਨੇ ਕਦਮ ਚੱਲ ਕੇ ਆਏ ਹੋ ਮੇਰੇ ਸਿਰ ਮੱਥੇ ਆ, ਔਰ ਮੈਂ ਹਮੇਸ਼ਾ ਕੋਸ਼ਿਸ਼ ਕਰੂੰਗਾ ਕਿ ਸਾਰਿਆਂ ਨੂੰ ਨਾਲ ਲੈ ਕੇ, ਜਿੱਥੇ ਆਪਦੀ ਪਾਰਟੀ ਦੇ ਹਰੇਕ ਬੰਦੇ ਨੂੰ ਨਾਲ ਲੈ ਕੇ, ਉੱਥੇ ਤੁਹਾਡੇ ਹੀ ਸਹਿਯੋਗ ਦੇ ਨਾਲ ਮੈਂ ਚੱਲਣਾ। ਕਿਉਂਕਿ ਮੈਂ ਇਸ ਕਰਕੇ ਵੀ ਧੰਨਵਾਦ ਕਰਨਾ ਚਾਹੁੰਦਾ ਅੱਜ ਤੁਹਾਡਾ ਸੱਦ ਕੇ, ਕਿਉਂਕਿ ਤੁਸੀਂ ਮੇਰੀ ਹਮੇਸ਼ਾ ਬੜੀ ਮਦਦ ਕੀਤੀ ਹੈ।
ਮੈਂ ਦੇਖਦਾ ਰਿਹਾ ਕਿ ਜਦੋਂ ਮੈਂ ਸਰਕਲ ਪ੍ਰਧਾਨ ਸੀ, ਉਦੋਂ ਵੀ ਮੈਨੂੰ ਅਖਬਾਰ ਦੇ ਵਿੱਚ ਤੁਸੀਂ ਉਨੀ ਥਾਂ ਦਿੰਦੇ ਸੀ ਜਿੰਨੀ ਕਿਸੇ ਮਿਨਿਸਟਰ ਨੂੰ ਮਿਲਦੀ ਸੀਗੀ। ਇਸ ਕਰਕੇ ਮੈਂ ਤੁਹਾਡਾ ਬਣਾਇਆ ਵੀ ਮੈਂ ਸਮਝਦਾ ਵੀ ਅੱਜ ਇੱਥੋਂ ਤੱਕ ਪਹੁੰਚਿਆ, ਤੇ ਉਸ ਲਈ ਮੈਂ ਸਾਰੀ ਪ੍ਰੈਸ ਵਾਲੇ ਮੇਰੇ ਵੱਡਿਆਂ ਦਾ, ਛੋਟਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।